ਹਰਮੀਤ ਸਿੰਘ ਪਠਾਨ ਮਾਜਰਾ ਤੋਂ ਬਾਅਦ ਪੰਜਾਬ ਤੇ ਦਰਜਨ ਦੇ ਕਰੀਬ ਜਿਹੜੇ ਐਮਐਲਏ ਨੇ, ਉਹ ਸਰਕਾਰ ਦੀ ਰਡਾਰ ਤੇ ਨੇ। ਇਹੋ ਜਿਹੀ ਕਿਹੜੀ ਖਿਚੜੀ ਪੱਕ ਰਹੀ ਸੀ ਜਿਹੜੀ ਸਰਕਾਰ ਸਰਕਾਰ ਨੂੰ ਇੰਨੀ ਖੁੰਦਕ ਹੈ ਵੀ ਹਰਮੀਤ ਸਿੰਘ ਪਠਾਨ ਮਾਜਰਾ ਤੋਂ ਬਾਅਦ ਜਿਹੜੇ ਦਰਜਨ ਦੇ ਕਰੀਬ ਵਿਧਾਇਕ ਨੇ, ਉਹਨਾਂ ਨੂੰ ਟੰਗਣ ਦੀ ਪੂਰੀ ਤਿਆਰੀ ਕਰ ਰਹੀ ਹੈ?
ਦੇਖੋ, ਤਿੰਨ ਚਾਰ ਮਸਲੇ ਨੇ। ਇੱਕ ਤੇ ਕੋਈ ਵੀ ਪਾਰਟੀ ਜਿਹੜੀ ਆ, ਉਹ ਕਹਿੰਦੀ ਕਿ ਸਾਡਾ ਡਿਸਿਪਲਿਨ ਨਾ ਭੰਗ ਹੋਵੇ। ਦੇਖੋ ਹਰਮੀਤ ਸਿੰਘ ਪਠਾਨ ਮਾਜਰੇ, ਦੇਖੋ ਕਿ ਇਹਨਾਂ ਦੇ ਬਜ਼ੁਰਗ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਹੁੰਦੇ ਸੀ, ਫਿਰ ਇਹ ਜਿਹਨੇ ਉਦੋਂ ਇਹਨੇ ਹੋਸ਼ ਸੰਭਾਲੀ ਜਾਂ ਜਦੋਂ ਜਵਾਨ ਹੋਏ ਤੇ ਅਕਾਲੀ ਦਲ ਦੇ ਵਿੱਚ ਆ ਗਏ। ਅਕਾਲੀ ਦਲ ਦੇ ਵਿੱਚ ਯੂਥ ਅਕਾਲੀ ਦਲ ਦਾ ਪ੍ਰਧਾਨ ਵੀ ਰਿਹਾ ਹੈਗਾ। ਫਿਰ ਜਦੋਂ ਦੋ ਹਜ਼ਾਰ ਗਿਆਰਾਂ ਬਾਰਾਂ ਵਿੱਚ ਪੀਪਲਸ ਪਾਰਟੀ ਆਫ ਪੰਜਾਬ ਬਣ ਗਈ, ਫਿਰ ਉਹਦੇ 'ਚ ਸ਼ਾਮਲ ਹੋ ਗਿਆ। ਫਿਰ ਉੱਥੇ ਵੀ ਦਾਲ ਨਹੀਂ ਗਲੀ ਤੇ ਫਿਰ aam aadmi party. ਜਿਸ ਪਾਰਟੀ ਨੇ ਤੁਹਾਨੂੰ ਐਮ ਐਲ ਏ ਬਣਾਇਆ, ਐਡਾ ਵੱਡਾ ਅਹੁਦਾ ਦਿੱਤਾ, ਪੌਣੇ ਚਾਰ ਸਾਲ ਚੁੱਪ ਕਰਕੇ ਬੈਠੇ ਰਹੇ ਸੀ ਤੇ ਹੁਣ ਸਾਲ ਡੇਢ ਸਾਲ ਹੋਰ ਚੁੱਪ ਕਰਕੇ ਬੈਠ ਜਾਂਦੇ। ਤੁਸੀਂ ਡਿਸਿਪਲਨ ਭੰਗ, ਅਫਸਰਾਂ ਦੇ ਖਿਲਾਫ ਬੋਲਦੇ ਰਹਿੰਦੇ ਹੈਗੇ। ਪੋਲੀਟੀਕਲ ਪਾਰਟੀ ਕੋਈ ਨਹੀਂ ਪਰਵਾਹ ਕਰਦੀ ਹੈਗੀ, ਚਾਹੇ ਤੁਸੀਂ ਕਿ I S ਦੇ ਖਿਲਾਫ ਬੋਲੋ, ਚਾਹੇ ਆਈ ਪੀ ਐਸ, ਪੋਲੀਟੀਸ਼ਨ ਐਮ ਐਲ ਏ ਆ ਨਾ, ਅਗਲੇ ਲੋਕਾਂ ਨੂੰ ਵੀ ਪਤਾ ਅਫਸਰ ਹੁੰਦਾ ਕਿ ਉਹਨੇ ਆਪਣੀ ਹਲਕੇ ਦੇ ਵਿੱਚ ਗੁੱਡੀ ਗੁੱਡੀ ਕਰਵਾਉਣੀ ਹੈਗੀ, ਚਲੋ ਬੋਲਦਾ ਹੋਊਗਾ ਨਾ। ਪਰ ਜਦੋਂ ਤੁਸੀਂ ਹਾਈ ਕਮਾਨ ਨੂੰ ਅੱਖਾਂ ਦਿਖਾਓ ਜਾਂ ਆਪਣੇ ਮੁੱਖ ਮੰਤਰੀ ਨੂੰ ਚੈਲੰਜ ਕਰੋ ਕਿ ਬਣ ਮਰਦ, ਜਾਂ ਹਾਈ ਕਮਾਂਡ ਜੀ ਸਾਡੀ ਲੁੱਟ ਕੇ ਲੈ ਗਿਆ, ਫਿਰ ਕੋਈ ਬਰਦਾਸ਼ਤ ਨਹੀਂ ਕਰਦਾ, ਕੋਈ ਪਾਰਟੀ ਨਹੀਂ ਬਰਦਾਸ਼ਤ ਕਰਦਾ ਕਿ ਅੱਜ ਤੇ ਹਰਮੀਤ ਸਿੰਘ ਪਠਾਨ ਮਾਜਰਾ ਬੋਲੂ, ਕੱਲ੍ਹ ਨੂੰ ਵੀਹ ਹੋਰ ਬੋਲਣਗੇ, ਪੱਚੀ ਹੋਰ ਬੋਲਣਗੇ, ਕੱਲ੍ਹ ਨੂੰ ਹੋਰ ਅੱਖਾਂ ਦਿਖਾਉਣਗੇ। ਇਸ ਕਰਕੇ ਉਹਨੂੰ ਕਾਬੂ ਕਰਨ ਵਾਸਤੇ ਬੀਬੀ ਚੱਕੀ, ਜਿਹੜੀ ਬੀਬੀ ਨੇ ਤਿੰਨ ਸਾਲ ਪਹਿਲਾਂ ਕੰਪਲੇਂਟ ਦਿੱਤੀ ਸੀ, ਕੰਪਲੇਂਟ ਮੰਗਾ ਕੇ ਪਰਚਾ ਦਰਜ ਕਰਤਾ ਵੀ ਚੱਲ ਮੂੰਹ ਬੰਦ ਕਰ। ਉਹਨੇ ਫਿਰ ਵੀ ਨਹੀਂ ਕੀਤਾ ਹੈਗਾ, ਉਹਨੇ ਹੋਰ ਧੱਜੀਆਂ ਪਾਰਟੀ ਦੀਆਂ ਉਡਾਤੀਆਂ। ਫਿਰ ਸਰਕਾਰ ਪਾਰਟੀ ਨੂੰ ਲੱਗਾ ਕਿ ਇਹ ਤੇ ਕੰਮ ਵਿਗੜ ਜੂਗਾ। ਫਿਰ ਆ ਐਂਟੀ ਗੈਂਗਸਟਰ ਟਾਸਕ ਲਾਤੀ ਵੀ ਪ੍ਰੈਸ਼ਰ ਪਾਓ, ਜੇ ਬਾਕੀ ਕੋਈ ਚੂੰ ਚਾਂ ਕਰੂਗਾ ਤੇ ਫਿਰ ਪਿੱਛੇ ਲਾ ਦਾਂਗੇ ਜੀ ਟੀ ਐਫ। ਹੁਣ ਸਵਾਲ ਹੈ ਕਿ ਇਹਦੇ ਨਾਲ ਬੰਦੇ ਹੋਰ ਵੀ ਨੇ। ਪਟਿਆਲਾ ਜ਼ਿਲ੍ਹੇ ਦਾ ਵਿਧਾਇਕਾਂ ਦਾ ਪ੍ਰਧਾਨ ਹੀ ਬੌਸ ਸੀ, ਇਹਨੂੰ ਬਾਕੀ ਐਮ ਐਲ ਏ ਬੌਸ ਕਹਿ ਕੇ ਪੁਕਾਰਦੇ ਸੀ।
ਅੱਛਾ ਜੀ।
ਹਾਂ, ਕਿਉਂਕਿ ਇੱਕ ਤੇ ਫੁੱਫੜ ਸੀ, ਫੁੱਫੜ ਹੁਣ ਸ਼ਰੀਕੇ ਚੋਂ ਹੀ ਜਾਂ ਅਸਲੀ ਜਾਂ ਨਕਲੀ, ਉਹ ਤੇ ਪ੍ਰਮਾਤਮਾ ਜਾਣਦੇ ਜਾਂ ਜਿਨ੍ਹਾਂ ਦੀ ਸਾਂਝ ਆ ਉੱਥੇ ਹਰਿਆਣੇ ਦੇ ਵਿੱਚ ਉਹ ਦੱਸ ਸਕਦੇ ਹੈਗੇ ਨੇ।
ਹੂੰ
ਪਰ ਕਿਉਂਕਿ ਇਹਨਾਂ ਚੰਗੀ ਪਹੁੰਚ ਸੀ ਤੇ ਸਾਰੇ ਐਮ ਐਲ ਏ ਇਹਦੇ ਕੋਲ ਆਉਂਦੇ ਜਾਂਦੇ ਸੀ। ਕਈ ਜੇ ਐਮ ਐਲ ਏ ਦੇ ਕੰਮ ਨਹੀਂ ਹੁੰਦੇ ਸੀ ਇਹ ਕਰਵਾ ਦਿੰਦੇ ਸੀ, ਜੇ ਕਿਸੇ ਮੰਤਰੀ ਦੇ ਕੰਮ ਨਹੀਂ ਹੁੰਦੇ ਸੀ ਤੇ ਇਹ ਕਰਵਾ ਦਿੰਦੇ ਸੀ। ਹੁਣ ਜਿਹੜੇ ਇਹਨੂੰ ਬੌਸ ਮੰਨਦੇ ਜਾਂ ਇਹ ਪਟਿਆਲਾ ਐਮ ਐਲ ਏ ਦੇ ਜਿਹੜੇ ਯੂਨੀਅਨ ਦਾ ਪ੍ਰਧਾਨ ਆਪਣੇ ਆਪ 'ਚ ਹੀ ਹੈ ਨਾ, ਸੈਲਫ ਜਿਹੜਾ ਮੇਡ ਪ੍ਰਧਾਨ ਜਿਹਨੂੰ ਕਹਿੰਦੇ ਨੇ, ਤੇ ਉਹ ਉਹ ਹੁਣ ਸਾਰੇ ਪਿੱਛੇ ਪਾਸਾ ਵੱਟ ਗਿਆ। ਉਹਨੂੰ ਪਤਾ ਕਿ ਇਹ ਤਾਂ ਪੰਗਾ ਪੈ ਜੂ, ਇਹ ਤਾਂ ਕੰਮ ਖੇ ਵਿਗੜ ਗਈ ਖੇਡ। ਹਾਲਾਂਕਿ ਜਿੱਦਣ ਕੱਲ੍ਹ ਜਦੋਂ ਫੜਨਗੇ, ਕਹਿੰਦੇ ਉੱਥੇ ਪੁਲਿਸ ਪਰੌਂਠੇ ਛਕ ਰਹੀ ਸੀ ਤੇ ਇਹਨੇ ਪੰਜ ਛੇ ਐਮ ਐਲ ਏ ਦੇ ਨਾਲ ਕਾਨਫਰੰਸ ਕਾਲ ਵੀ ਕੀਤੀ ਹੈਗੀ।
ਹੂੰ
ਉਹਦੇ 'ਚ ਗੱਲਾਂ ਬਾਤਾਂ ਵੀ ਕੀਤੀਆਂ। ਹੁਣ ਸਾਰੇ ਜਿਹੜੇ ਵਿਧਾਇਕ ਨੇ ਇਹਦੇ ਨੇੜੇ ਸੀ, ਉਹ ਸਰਕਾਰ ਨੂੰ ਪਤਾ, ਉਹ ਇੰਟੈਲੀਜੈਂਸ ਨੂੰ ਵੀ ਪਤਾ, ਉਹ ਦਿੱਲੀ ਵਾਲਿਆਂ ਨੂੰ ਵੀ ਪਤਾ ਕਿ ਇਹਨਾਂ ਦੇ ਨਾਲ ਕਿਹੜੇ ਕਿਹੜੇ ਨੇੜ ਤਾੜ ਸੀ। ਉਹ ਸਾਰੇ ਸੁਸਰੀ ਵਾਂਗੂ ਸੌਂ ਗਏ ਨੇ, ਉਹਨਾਂ ਦੇ ਪਾਸਾ ਹੀ ਵੱਟ ਲਿਆ ਵੀ ਕੌਣ ਪਠਾਨ ਮਾਜਰਾ, ਕਿਹੜਾ ਪਠਾਨ ਮਾਜਰਾ। ਹੁਣ ਤੇ ਗੱਲਾਂ ਇਹ ਹੋ ਰਹੀਆਂ ਨੇ। ਦੂਜੀ ਇਹ ਗੱਲ ਆ ਗਈ ਕਿ ਜਦੋਂ ਦਿੱਲੀ ਦੀ ਲੀਡਰਸ਼ਿਪ ਸਾਰੀ ਸਾਰੀ ਜੇਲ੍ਹਾਂ ਦੇ ਵਿੱਚ, ਉਦੋਂ ਕਹਿੰਦੇ ਕਿ ਇਹਦੇ ਵੀਹ ਪੱਚੀ ਜਿਹੜੇ ਐਮ ਐਲ ਏ ਦੇ ਨੈਟਵਰਕ 'ਚ ਸੰਪਰਕ ਪਾਵਰਫੁੱਲ ਸੀ ਨਾ ਬਹੁਤ ਜ਼ਿਆਦਾ। ਇਹਦੀਆਂ ਦੱਸਿਆ ਜਾ ਰਿਹਾ ਕਿ ਕੋਈ ਕਹਿੰਦਾ ਕਿ ਦਿੱਲੀ ਜਿਹੜੇ ਕਮਰੇ ਦੇ ਵਿੱਚ ਮੀਟਿੰਗ ਹੋਈ ਸੀ, ਕੋਈ ਕਹਿੰਦੇ ਗੁਜਰਾਤ ਜਾ ਕੇ ਮੀਟਿੰਗ ਹੋਈ ਸੀ। ਉਹ ਸਾਰੀਆਂ ਗੱਲਾਂ ਜਿਹੜੀਆਂ ਉਹ ਹਾਈ ਕਮਾਂਡ ਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਕੀ ਕੁਝ ਖਿਚੜੀ ਪੱਕ ਰਹੀ ਹੈਗੀ ਆ। ਤੀਜਾ ਜਿਹੜਾ ਮਸਲਾ ਸੀ ਕਿ ਇਹਦੇ ਖਿਲਾਫ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀ, ਹਲਕੇ ਦੇ ਲੋਕਾਂ ਨੇ ਵੀ ਦਿੱਤੀਆਂ ਸੀ, ਭਮੱਕੜਾਂ ਨੇ ਵੀ ਦਿੱਤੀਆਂ ਸੀ, ਵਲੰਟੀਅਰਾਂ ਨੇ ਵੀ ਦਿੱਤੀਆਂ ਸੀ, ਉਹ ਵੀ ਇਹਨਾਂ ਕੋਲ ਭੰਡਾਰ ਪਿਆ। ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਕਿ ਜਿਹੜਾ ਇਹ ਇੱਕ ਡਰਾਵਾ ਵੀ ਹੈਗਾ ਬਾਕੀਆਂ ਤੇ ਕਿ ਜੇ ਤੁਸੀਂ ਇੱਦਾਂ ਚੂੰ ਚਾਂ ਕੀਤੀ ਹੈ ਤੇ ਫਿਰ ਦੇਖ ਲਓ ਹਾਲ ਪਠਾਨ ਮਾਜਰੇ ਵਰਗਾ ਹੋਊਗਾ, ਫਿਰ ਤੇ ਹੋਰ ਵੀ ਲੋਕ ਖੜ੍ਹੇ ਹੋ ਸਕਦੇ, ਕਿਸੇ ਦੇ ਕਰਪਸ਼ਨ ਦਾ ਮਸਲਾ ਹੋ ਸਕਦਾ, ਕਿਸੇ ਦੇ ਡੀ ਏ ਦਾ ਮਸਲਾ ਹੋ ਸਕਦਾ, ਕਿਸੇ ਦੇ ਕਬਜ਼ੇ ਕਰਨ ਦਾ ਮਸਲਾ ਹੋ ਸਕਦਾ, ਕਿਸੇ ਦੇ ਮਾਈਨਿੰਗ ਕਰਨ ਦਾ ਮਸਲਾ ਹੋ ਸਕਦਾ, ਕੋਈ ਪੈਸੇ ਲੈਂਦਾ ਫੜਿਆ ਜਾਂਦਾ, ਉਹ ਸਾਰਾ ਤੇ ਸਰਕਾਰ ਕੋਲ ਅੰਕੜੇ ਗਏ ਨੇ। ਉਹ ਇਸ ਕਰਕੇ ਸਾਰੇ ਹੁਣ ਚੁੱਪ ਕਰਕੇ ਬੈਠ ਗਏ ਨੇ। ਪਰ ਦੱਸਿਆ ਜਾ ਰਿਹਾ ਕਿ ਦਰਜਨ ਦੇ ਕਰੀਬ ਜਿਹੜੇ ਐਮ ਐਲ ਏ ਨੇ ਉਹਨਾਂ ਤੇ aam aadmi party ਨੇ ਬਾਜ਼ ਅੱਖ ਰੱਖ ਲਈ ਆ, ਪਿੱਛੇ ਲਾਤੇ ਉਹਨਾਂ ਦੇ ਬੰਦੇ ਵੀ ਇਹ ਜਦੋਂ ਵੀ ਹੈਗੇ ਨਾਲ ਹੀ ਚੱਕ ਲਿਓ। ਇੱਕ ਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਸਾਨੂੰ ਵੀਹ ਸੌ ਸਤਾਈ ਦੇ ਵਿੱਚ ਟਿਕਟਾਂ ਨਹੀਂ ਮਿਲਣੀਆਂ ਹੈਗੀਆਂ। ਪੈਂਤੀ ਤੇ ਚਾਲੀ ਸ਼ਾਇਦ, ਜਾਂ ਪੈਂਤੀ ਜਾਂ ਚਾਲੀ ਜਿਹੜੇ ਐਮ ਐਲ ਏ ਨੇ ਜਿਨ੍ਹਾਂ ਦਾ ਡਿਸਾਈਡ ਹੋ ਗਿਆ ਵੀ ਇਹਨਾਂ ਨੂੰ ਵੀਹ ਸੌ ਸਤਾਈ ਦੇ ਵਿੱਚ ਟਿਕਟਾਂ ਨਹੀਂ ਮਿਲਣੀਆਂ ਹੈਗੀਆਂ। ਹਾਲਾਂਕਿ ਨੰਬਰ ਸੱਠ ਵੀ ਹੋ ਸਕਦਾ, ਲੇਕਿਨ ਫਿਲਹਾਲ ਪਹਿਲੇ ਫੇਸ ਕਹਿ ਦਿਓ ਕਿ ਉਹਦੇ 'ਚ ਪੈਂਤੀ ਚਾਲੀ ਐਮ ਐਲ ਏ ਨੇ ਜਿਨ੍ਹਾਂ ਨੂੰ aam aadmi party ਨੇ ਟਿਕਟਾਂ ਨਹੀਂ ਦੇਣੀਆਂ। ਉਹਨਾਂ ਵਿੱਚ ਪਠਾਨ ਮਾਜਰਾ ਤੇ ਇਹਦੀ ਟੀਮ ਦੇ ਕਈ ਮੈਂਬਰ ਵੀ ਸ਼ਾਮਲ ਸੀ, ਜਿਹੜਾ ਇਹਦਾ ਇੱਕ ਧੜਾ ਸੀ। ਔਰ ਜਿਹੜੇ ਦਰਜਨ ਦੇ ਕਰੀਬ ਐਮ ਐਲ ਏ, ਉਹਨਾਂ ਚੋਂ ਤਿੰਨ ਔਰਤਾਂ ਵੀ aam aadmi party ਦੀਆਂ ਐਮ ਐਲ ਏ, ਜਿਨ੍ਹਾਂ ਦੇ ਖਿਲਾਫ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਨੇ, ਹਾਂ, ਜਿਹੜੀਆਂ ਇਸ ਧੜੇ ਦੇ ਨਾਲ ਸੀ।
ਅੱਛਾ ਜੀ।
ਜੋ ਕੁਝ ਉਹ ਹਲ ਉਹਨਾਂ ਦੇ ਹਲਕਿਆਂ ਦੇ ਵਿੱਚ ਹੋ ਰਿਹਾ ਉਹ ਸਾਰਾ, ਇਸ ਕਰਕੇ ਉਹ ਸਾਰਿਆਂ ਤੇ ਹੀ ਪੰਜਾਬ ਸਰਕਾਰ ਕਹਿ ਲਓ ਜਾਂ aam aadmi party ਕਹਿ ਲਓ, ਉਹਨਾਂ ਨੇ ਆਪਣੀ ਨਜ਼ਰ ਬਣਾ ਲਈ ਹੈ ਕਿ ਇਹਨਾਂ ਤੇ ਨਜ਼ਰ ਰੱਖੋ, ਇਹ ਕੀ ਗੁਣ ਖਿਲਾਉਂਦੇ ਹੈਗੇ ਨੇ। ਫਿਰ ਹੋ ਸਕਦਾ ਕਿ ਇਹਨਾਂ ਦੇ ਜਗ੍ਹਾ ਹੋਰਾਂ ਨੂੰ ਉੱਥੇ ਹਲਕਾ ਇੰਚਾਰਜ। ਹੁਣ ਚਰਚਾ ਇਹ ਸ਼ੁਰੂ ਹੋ ਗਈ ਆ ਕਿ ਪਠਾਨ ਮਾਜਰਾ ਤੇ ਫਰਾਰ ਆ, ਹੁਣ ਪਾਰਟੀ 'ਚ ਉਹਨੂੰ ਟਿਕਟ ਤੇ ਮਿਲਣੀ ਨਹੀਂ ਹੈਗੀ। ਦੂਜਾ ਉੱਥੇ ਹਲਕੇ ਦੇ ਕੰਮ ਕੌਣ ਕਰਾਊਗਾ? ਉਹਦੇ ਬਾਅਦ ਦੱਸਿਆ ਜਾ ਰਿਹਾ ਕਿ ਇੱਕ ਤੇ ਕੋਈ ਪੀ ਆਰ ਟੀ ਸੀ ਦੇ ਚੇਅਰਮੈਨ ਨੇ, ਇੱਕ ਉੱਥੇ ਹੋਰ ਲੀਡਰ ਨੇ, ਉਹਨਾਂ ਨੂੰ ਦੋਨਾਂ ਵਿੱਚੋਂ ਕਿਸੇ ਨੂੰ ਇੱਕ ਜਿਹੜੀ ਆ ਉਹ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਸਰਕਾਰ ਜਾਂ ਆਮ ਆਦਮੀ ਪਾਰਟੀ, ਕਿਉਂਕਿ ਹੜ੍ਹਾਂ ਕਰਕੇ ਫਸੀ ਉੱਥੇ ਲੋਕਾਂ ਦੀ ਮਦਦ ਕਰ ਰਹੇ ਨੇ, ਹਾਲਾਤ ਮਾੜੇ ਨੇ ਪੰਜਾਬ ਦੇ, ਤੇ ਉਹ ਹੋ ਸਕਦਾ ਕਿ ਜਦੋਂ ਉਹਨਾਂ ਨੂੰ ਵੇਲ ਮਿਲੀ ਤੇ ਉਸ ਹਲਕੇ ਦੇ ਵਿੱਚ, ਕਿਉਂਕਿ ਹੁਣ ਇਸ ਬੈਲਟ ਦੇ ਵਿੱਚ ਵੀ ਖਤਰੇ ਤੇ ਪਾਣੀ ਪਹੁੰਚ ਗਿਆ ਹੈਗਾ, ਤੇ ਕੋਈ ਨਾ ਕੋਈ ਹਲਕੇ ਦਾ ਤੇ ਨੁਮਾਇੰਦਾ ਚਾਹੀਦਾ ਨਾ, ਨੁਮਾਇੰਦਾ ਫਰਾਰ ਆ, ਤੇ ਕਿਸੇ ਹੋਰ ਨੂੰ ਇਸ ਮੌਕੇ ਜਿਹੜੀ ਆ ਸਨੌਰ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੇ ਸਕਦੀ ਹੈ। ਔਰ ਇਹਨੂੰ ਪਾਰਟੀ ਚੋਂ ਬਾਹਰ ਵੀ ਕੱਢ ਦੇਣਾ ਚਾਹੀਦਾ ਗਾ। ਜਿਹੜਾ ਬੰਦਾ ਤੁਸੀਂ ਪਰਚਾ ਦਰਜ ਕੀਤਾ, ਫਿਰ ਉਹ ਬੰਦਾ ਫਰਾਰ ਹੋ ਗਿਆ, ਤੁਹਾਡੀ ਪਟਿਆਲਾ ਪੁਲਿਸ ਕਹਿੰਦੀ ਹੈ ਕਿ ਉਹ ਉਹਨੇ ਗੋਲੀ ਚਲਾਈ ਹੈਗੀ, ਹਾਲਾਂਕਿ ਹਰਿਆਣਾ ਪੁਲਿਸ ਨੇ ਗੋਲੀ ਕਹਿੰਦੇ ਕਿ ਨਹੀਂ ਸਾਨੂੰ ਨਹੀਂ ਸੁਣੀ, ਦੱਸੋ ਕਿੱਥੇ ਚੱਲੀ ਹੈਗੀ ਆ। ਕੋਈ ਨਾ ਕੋਈ ਤਾਂ ਖੋਲ ਮਿਲਣਗੇ ਨਾ ਚੱਲਣ ਦੀ, ਸਿੱਧੀ ਚਲਾਈ, ਪੁੱਠੀ ਚਲਾਈ, ਵਿੰਗੀ ਚਲਾਈ, ਹਵਾ 'ਚ ਫਾਇਰ ਕੀਤੇ, ਕੁਛ ਨਾ ਕੁਛ ਤੇ ਪਤਾ ਹੋਊ, ਇੰਨੇ ਆਈ ਵਿਟਨੈਸ ਨੇ, ਆਵਾਜ਼ ਤੇ ਕੈਮਰਿਆਂ ਦੇ ਵਿੱਚ ਆਈ ਹੋਊਗੀ। ਚਲੋ ਇੱਕ ਜਾਂਚ ਦਾ ਵਿਸ਼ਾ ਹੈਗਾ, ਪਰ ਤੁਸੀਂ ਪਾਰਟੀ 'ਚ ਤੇ ਕੱਢ ਦਿਓ ਨਾ ਬਾਹਰ ਉਹਨੂੰ, ਉਹਨੂੰ ਰੱਖਿਆ ਕਿਉਂ? ਇਹੋ ਜਿਹੇ ਜਿਹੜੇ ਬੰਦੇ ਨੇ ਜਿਹੜੇ ਕਹਿੰਦੇ ਨੇ ਕਿ ਮੱਝ ਜਿਹੜੀ ਲਿਬੜੀ ਹੋਵੇ ਉਹ ਸਾਰੀਆਂ ਨੂੰ ਲਬੇੜ ਦਿੰਦੀ ਆ, ਤੇ ਇਹ ਸਾਰਿਆਂ ਨੂੰ ਨਾ ਲਬੇੜੇ ਤੇ ਇਹਨੂੰ ਇਸ ਮੱਝ ਨੂੰ ਬਾਹਰ ਹੀ ਕੱਢ ਦਿਓ। ਇਸ ਕਰਕੇ ਦੇਖਦੇ ਇਹਨੂੰ ਪਾਰਟੀ 'ਚ ਕਦੋਂ ਬਾਹਰ ਕੱਢਦੇ। ਮਤਲਬ ਤੁਹਾਡੇ ਕੋਲ ਚੁਰਾਨਵੇਂ ਐਮ ਐਲ ਏ ਨੇ, ਤੁਹਾਡੀ ਸਰਕਾਰ ਤੇ ਟੁੱਟਣੀ, ਲੋਕੀ ਤੇ ਇਹ ਕਹਿਣਗੇ ਕਿ ਤੁਸੀਂ ਚੰਗਾ ਕੀਤਾ ਕਿ ਜਿਹੜਾ ਬੰਦਾ ਕ੍ਰਿਮੀਨਲ ਸੀ ਤੁਹਾਡੇ ਜਾਂ ਕ੍ਰਿਮੀਨਲ ਪ੍ਰਵਿਰਤੀ ਵਾਲਾ ਸੀ ਤੇ ਉਹਨੂੰ ਬਾਹਰ ਕੱਢਦੇ, ਤੁਸੀਂ ਰੱਖਿਆ ਕਿਉਂ ਸੀ? ਤੇ ਇਸ ਕਰਕੇ ਦੇਖਦੇ ਹੁਣ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਹਰਮੀਤ ਸਿੰਘ ਪਠਾਨਮਾਜਰਾ ਦੇ ਮਸਲੇ 'ਚ ਕਿਹੜਾ ਵਾ ਕੀ ਫੈਸਲਾ ਲੈਂਦੀ ਹੈਗੀ। ਔਰ ਜਿਹੜੇ ਆ ਦਰਜਨ ਦੇ ਕਰੀਬ ਜਿਹੜੇ ਐਮ ਐਲ ਏ ਨੇ ਉਹਨਾਂ ਤੇ ਨਜ਼ਰ ਰੱਖੀ ਹੋਈ ਆ, ਤੇ ਚਾਲੀ ਦੇ ਕਰੀਬ ਜਿਹੜੇ ਐਮ ਐਲ ਏ ਪੱਕੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਟਿਕਟਾਂ ਵਾ ਉਹ ਕੱਟੀਆਂ ਗਈਆਂ ਹੈਗੀਆਂ। ਜਦੋਂ ਮਾਹੌਲ ਪਾਣੀ ਵਾਲਾ ਜਿਹੜਾ ਲੋਕੀ ਠੀਕ ਹੋ ਗਿਆ ਹਨਾ, ਸਰਕਾਰ ਦੇ ਹਾਲਾਤ ਵੀ ਠੀਕ ਹੋ ਗਏ, ਤੇ ਮੈਨੂੰ ਲੱਗਦਾ ਕਿ ਅਗਲੇ ਤਿੰਨ ਚਾਰ ਮਹੀਨੇ ਬਾਅਦ ਆਮ ਆਦਮੀ ਪਾਰਟੀ ਨੂੰ ਦੇਖੋ ਕਿੱਡੇ ਵੱਡੇ ਪੱਧਰ ਤੇ ਹਲਕਾ ਇੰਚਾਰਜ ਲਾਉਂਦੇ ਹੈਗੇ ਨੇ। ਔਰ ਉਧਰ ਦੂਜੀਆਂ ਪਾਰਟੀਆਂ ਨੂੰ ਵੀ ਲੀਡਰ ਚਾਹੀਦੇ ਹੈਗੇ ਨੇ, ਉਹ ਦੇਖਦੇ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਨਕਾਰੇ ਹੋਏ ਜਾਂ ਕੱਢੇ ਹੋਏ ਐਮ ਐਲ ਏਜ਼ ਨੂੰ ਲੈਂਦੀ ਹੈ ਕਿ ਜਾਂ ਨਹੀਂ ਲੈਂਦੇ ਹੈਗੇ। ਮਤਲਬ ਇਹ ਨਾ ਕਿ ਆਮ ਆਦਮੀ ਪਾਰਟੀ ਕਹੇ ਕਿ ਸਾਡੀ ਜਿਹੜੀ ਟੋਕਰੀ ਸੀ ਰੱਦੀ ਉਹ ਪਤਾ ਨਹੀਂ ਦੂਜੀਆਂ ਪਾਰਟੀ ਨੇ ਆਪਣੇ ਸਿਰ ਤੇ ਚੁੱਕ ਲਈ ਹੈਗੀ, ਇਹ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ।